ਕੋਈ ਗੱਲ ਨਹੀਂ, ਤੁਸੀਂ ਆਪ ਹੀ ਕਾਰਵਾਈ ਕਰੋ, ਅਸੀਂ ਆਪ ਹੀ ਕਰਾਂਗੇ। ਤੁਸੀਂ ਆਪ ਹੀ ਕਰੋ, ਅਸੀਂ ਆਪ ਹੀ ਕਰਾਂਗੇ। ਤਿੰਨ ਕਬਜ਼ੇ ਕਰਾਏ ਤੁਸੀਂ ਪੁਲਿਸ ਨੇ, ਤਿੰਨ ਕਬਜ਼ੇ।
ਕਿਹੜਾ ਕਰੇ?
ਇੱਕ ਤਾਂ ਤੇਰੇ ਪੁਰਾਣੇ ਘਰ ਦੇ ਨਾਲ ਕਰਾਇਆ ਕਬਜ਼ਾ।
ਕਿਹੜਾ ਕਰ?
ਉਹ ਕਰਾਇਆ ਪੁਰਾਣੇ ਘਰ ਨਾਲ। ਅੱਜ ਚਲੋ, ਆਹ ਮੰਡੀ ਨੂੰ ਸਾਰੀ ਨੂੰ ਪਤਾ ਉੱਥੇ ਪਹਿਲਾਂ ਕੌਣ ਰਹਿੰਦਾ ਸੀ।
ਕਿਹੜਾ ਅਵਤਾਰ ਸੀ?
ਇਹ ਪਹਿਲਾਂ ਚੌਕੀਦਾਰ ਤੁਸੀਂ, ਪਹਿਲਾਂ ਐਸ ਆਪਣੇ ਚੌਕੀ ਇੰਚਾਰਜ ਸੀ ਤੁਸੀਂ, ਜਦੋਂ ਪਿੱਲੀਆਂ ਇੱਟਾਂ ਦੀ ਘਰ ਘਰ ਪਿੱਲੀ ਇੱਟਾਂ ਦੀ ਕੰਧ ਕੱਢੀ ਆ ਜਿਹੜੀ ਗਾਰੇ ਨਾਲ। ਫਿਰ ਡਾਕਟਰ ਕਹੀ ਦੀ ਮੈਡਮ ਨੂੰ ਕੱਢਿਆ ਘਰੋਂ ਪੈਸੇ ਲੈ ਕੇ ਪੁਲਿਸ ਨੇ।
ਕਿਹੜਾ ਅਵਤਾਰ?
ਫਿਰ ਪਰਸੋਂ ਬੰਦੇ ਵਾਲੇ ਤੁਸੀਂ ਪੁਲਿਸ ਨੇ ਸਾਰੇ ਪਰਿਵਾਰ ਦੇ ਸਾਰੀ ਪੁਲਿਸ ਨੇ ਸਾਰੀ ਪੁਲਿਸ ਨੇ ਸਾਰੀ ਪੁਲਿਸ ਨੇ ਪਰਚਾ ਦਰਜ ਕਰਕੇ ਉਹਨੂੰ ਘਰੋਂ ਕੱਢਿਆ।
ਕੈਮਰੇ ਲੱਗਿਆ, ਦੇਖੋ ਦੇਖੋ ਪੁਲਿਸ ਗਈ।
ਤੁਸੀਂ ਸੁਣੋ ਰਾਜੂ, ਬੋਲਦੇ ਕਿਉਂ ਨਹੀਂ? ਮੰਡੀ ਦਾ ਕੰਮ ਬੋਲਦੇ ਕਿਉਂ ਨਹੀਂ ਤੁਸੀਂ? ਹੈਂ? ਅੱਗੇ ਗੁੰਡਾ
ਇੱਕ ਗੱਲ ਦੇ ਇੱਕ ਗੱਲ ਦੇ
ਤੁਹਾਡੇ ਘਰਾਂ ਦੇ ਪਰਚਾ ਕਰ ਦੋ ਤੁਹਾਡੇ ਘਰਾਂ ਦੇ।
ਸ਼ਰੇਆਮ ਧੱਕਾ ਹੋਈ ਜਾਂਦਾ ਹੈ। ਜਦੋਂ ਅਵਤਾਰ ਸਿੰਘ ਉੱਥੇ, ਪਹਿਲੀ ਗੱਲ ਤਾਂ ਅਵਤਾਰ ਸਿੰਘ ਨੂੰ ਹੱਕ ਨਹੀਂ ਸੀ ਉੱਥੇ, ਉਹ ਲੋਕ ਲਵਾਇਆ ਕਿਉਂ ਲਵਾ ਕੇ ਆਇਆ? ਨੰਬਰ ਦੋ, ਨੰਬਰ ਦੋ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਨੰਬਰ ਦੋ, ਨੰਬਰ ਦੋ, ਨੰਬਰ ਦੋ, ਜਦੋਂ ਰਾਤ ਨੂੰ ਇਹ ਡਿਸੀਜਨ, ਮੈਂ ਚੌਂਕੀ 'ਚ ਮੈਨੂੰ ਬੁਲਾਇਆ ਮੈਨੂੰ ਬੁਲਾਇਆ ਗਿਆ ਪਾਰਟੀ ਵੱਲੋਂ। ਮੈਂ ਦੋਨੋਂ ਪਾਰਟੀਆਂ ਨੂੰ ਬਿਠਾ ਕੇ ਮੈਂ ਕਿਹਾ ਵੀ ਇਹਦੀ ਉਹ ਪਾਓ, ਤੁਸੀਂ ਅਰੈਸਟ ਪਾਓ, ਠੀਕ ਹੈ? ਦੂਜੀ ਪਾਰਟੀ ਨੇ ਉਹਨੂੰ ਅਰੈਸਟ ਕਿਉਂ ਨਹੀਂ ਪਾਉਣ ਦਿੱਤੀ? ਸੁਣੋ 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 ਸੁਣੋ, ਤੀਜੀ ਨੰਬਰ ਤੀਜੀ ਨੰਬਰ ਸਾਡੇ ਚਲੋ ਕਿਸੇ ਦੇ ਕਹਿਣ ਤੇ, ਕਿਸੇ ਸਪੁਰਦਗੀ ਤੇ ਉਹ ਬੰਦਾ ਚਲਾ ਗਿਆ। ਅਗਲੇ ਨੇ ਦੇਖੋ, ਹਰੇਕ ਨੇ ਕੋਸ਼ਿਸ਼ ਕਰਨੀ ਹੈ ਵੀ ਆਪਦੀ ਮੈਂ ਜ਼ਮਾਨਤ ਲਵਾਂ। ਉਹਨੇ ਜ਼ਮਾਨਤ ਵਾਸਤੇ ਕੋਸ਼ਿਸ਼ ਕੀਤੀ, ਉਸ ਮੰਗਲਵਾਰ ਨੂੰ ਇਨ ਬਿਟਵੀਨ ਉਹ ਕੋਠੀ ਟੱਪ ਕੇ ਇੱਕ ਮੰਡੀ ਦਾ ਬੰਦਾ, ਪੰਜ ਬੰਦੇ ਦੂਜੇ ਉਹਦੇ ਵਿੱਚ ਐਂਟਰ ਹੁੰਦੇ ਆ, ਸਾਰੀ ਕੋਠੀ ਤੋੜ ਭੰਨ ਦਿੱਤੀ ਜਾਂਦੀ ਹੈ। ਕਿਉਂ? ਕੀ ਮਤਲਬ? ਕੀ ਬੰਦੇ ਉੱਤੇ ਰਿਹਾਇਸ਼? ਕੋਈ ਵੀ ਕਬਜ਼ਾ ਛਡਾਉਣਾ ਹੁੰਦਾ, ਕੋਰਟ ਛਡਾਉਂਦੀ ਹੁੰਦੀ ਹੈ ਕਿ ਆਪਾਂ ਨੂੰ ਹੱਕ ਦਿੱਤਾ ਵੀ ਆਪਾਂ ਛਡਾ ਦਿਓ?
ਨਹੀਂ ਨਹੀਂ, ਮੈਂ ਉਹਨੂੰ ਕਿਹਾ
ਆਪਾਂ ਐਕਸ਼ਨ ਕੀ ਲਿੱਤਾ?
ਆਪਾਂ ਕੀ ਐਕਸ਼ਨ ਦਾ? ਸਾਰਾ ਘਰ ਦਾ ਉਜਾੜਤਾ, ਸਾਰਾ ਘਰ ਉਜਾੜਤਾ। ਤੁਸੀਂ ਦੇਖ ਕੇ ਆਏ ਕਿ ਨਹੀਂ? ਸਾਰਾ ਘਰ ਉਜਾੜਤਾ।
ਇੱਕ ਵਾਰੀ ਕੋਠੀ ਦੇਖ ਕੇ ਆਓ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਉੱਥੇ ਕੀ ਵਹਿਸ਼ੀਆਂ ਦਾ ਦਾਨ ਹੋ ਕੀਤਾ ਉੱਥੇ। ਹਾਂਜੀ, ਮੌਕਾ ਦੇ ਕੇ ਦੋ
ਹੈ ਨਹੀਂ,
ਕੁੜੀ ਦੇ ਬਿਆਨ ਨਹੀਂ ਹੋਏ ਹਜੇ ਤੱਕ। ਉਹ ਕੁੜੀ ਦੇ ਬਿਆਨ ਨਹੀਂ ਲਿੱਤੇ ਹਜੇ ਤੱਕ।
ਕੁੜੀ ਦੇ ਬਿਆਨ ਨਹੀਂ ਦਿੱਤੇ ਜੀ।
ਕੋਈ ਨਹੀਂ ਆਇਆ, ਤਿੰਨ ਦਿਨ ਹੋ ਗਏ ਅੱਜ ਉਸ ਗੱਲਾਂ ਨੂੰ, ਕਿਸੇ ਨੇ ਬਿਆਨ ਨਹੀਂ ਦਿੱਤਾ ਕੋਈ ਵੀ। ਆਪ ਮੇਰੇ ਕੋਲ ਪੁੱਛੋ ਇਹਨਾਂ ਨੂੰ, ਜਿਹੜੀ ਉਹ ਕੁੜੀ ਉੱਧਰ ਉਹ ਉਹਨਾਂ ਦੀ
ਸ਼ੈਲੂ ਜੀ ਦੇ ਘਰ ਆਈ, ਸ਼ੈਲੂ ਜੀ।
ਜੀ ਜੀ।
ਆਜੀ ਬਾਤ ਦਰਖਾਸਤ ਦਈਏ, ਸਾਡਾ ਘਰ ਲੁੱਟਿਆ ਗਿਆ।
ਇੱਕ ਮਿੰਟ, ਇੱਕ ਮਿੰਟ ਅਵਤਾਰ ਜੀ, ਸੌ ਨੰਬਰ ਇੱਕ ਸੌ ਬਾਰਾਂ ਨੰਬਰ ਦਾ ਕੀ ਫਾਇਦਾ ਜੇ ਆਪਾਂ ਉੱਤੇ ਕਾਲ ਕਰਕੇ ਆਪਣੇ ਆਉਣਾ ਹੀ ਨਹੀਂ ਪੁਲਿਸ ਨੇ?
ਕਮਰੇ ਕੋ ਆ ਗਿਆ, ਬਿਆਨ ਲੈ ਲਿਆ।
ਓ ਯਾਰ, ਤੂੰ ਮੋਟਰਸਾਈਕਲ ਦੀ ਗੱਲ ਬਾਅਦ ਚ ਕਰੀ ਯਾਰ।
ਓਏ ਇੱਕ ਮਿੰਟ ਬਲਜਿੰਦਰ ਯਾਰ, ਇੱਕ ਮਿੰਟ ਯਾਰ,
ਖੜ ਜਾ ਯਾਰ, ਤੂੰ ਐਵੇਂ ਮੋਟਰਸਾਈਕਲ ਦੀ ਗੱਲ ਕਰ, ਖੜ ਜਾ ਦੋ ਮਿੰਟ, ਐਡਾ ਵੱਡਾ ਬਾਤ।
ਮੇਰੀ ਗੱਲ ਮੇਰੀ ਗੱਲ ਸਮਝੋ। ਦੇਖੋ, ਮੇਰੀ ਗੱਲ ਸੁਣੋ, ਇਹਦੇ ਨਾਲ ਕੀ ਹੋ ਰਿਹਾ ਹੈ? ਦੇਖੋ, ਤੁਹਾਡੇ ਤੇ ਪ੍ਰਸ਼ਾਸਨ ਤੇ ਯਕੀਨ ਹੈ, ਮੇਰੀ ਗੱਲ ਸੁਣੋ, ਪਰ ਆਪਣਾ ਯਕੀਨ ਕਿਤੇ ਨਾ ਕਿਤੇ ਡਾਵਾਂਡੋਲ ਹੋਈ ਜਾਂਦਾ ਹੈ। ਕਿਉਂ?
ਜਦੋਂ ਤੁਸੀਂ ਨੁਮਾਇੰਦੇ ਹੋ ਸਾਡੇ,
ਕਿਉਂਕਿ ਮੇਰੀ ਗੱਲ ਸੁਣੋ, ਜਿਹੜਾ ਬੰਦਾ ਦੋਸ਼ੀ ਹੈ ਉਹ ਸਿੱਧਮ ਸਿੱਧਾ ਆਈਜੀ ਦਾ ਨਾਂ ਲਈ ਜਾਂਦਾ ਹੈ। ਇਸ ਇਹਨਾਂ ਨੂੰ ਤਾਂ ਨਹੀਂ ਪਤਾ ਸੀ ਪਰਮਾਰ ਸਾਹਿਬ ਕੌਣ ਹੈ ਜਾਂ ਕੀ ਮਤਲਬ ਹੈ। ਉਹ ਬੰਦਾ ਸਿੱਧਮ ਸਿੱਧਾ ਪਬਲਿਕ ਚ ਆ ਕੇ ਬਿਆਨ ਦਿੰਦਾ
ਸਾਨੂੰ ਕੀ ਪਤਾ ਜੀ?
ਯਾਰ, ਮੈਨੂੰ ਹੰਨੀ ਨੇ ਕਿਹਾ, ਉਹਦਾ ਪੁਲਿਸ ਰਲੀ ਆ ਨਾਲ, ਹੰਨੀ ਨੇ ਮੈਨੂੰ ਕਿਹਾ।
ਹੈ। ਕਿਉਂ? ਜਿਹੜਾ ਹੁਣੀ ਵਿੱਚ ਸੀ ਕੋਠੀ ਕੋਠੀ ਜਾ ਕੇ ਧੱਕੇ ਮਾਰ ਕੇ ਪਰਿਵਾਰ ਨੇ ਜਾਂ ਪਰਿਵਾਰ ਦੇ ਨਾਲ ਜਿਹੜੇ ਲੋਕ ਗਏ ਐ, ਉਹਨਾਂ ਨੇ ਹਨੀ ਨੂੰ ਵਿੱਚੋਂ ਕੱਢਿਆ ਕੋਠੀ ਤੋਂ, ਲੱਕੀ ਨੂੰ ਵਿੱਚੋਂ ਕੱਢਿਆ ਕੋਠੀ ਤੋਂ।
ਲੱਕ ਲੱਕੀ ਆ ਭੱਜ ਕੇ ਗਿਆ, ਲੱਕੀ ਆ ਭੱਜ ਕੇ ਗਿਆ, ਮੇਰੇ ਸਾਹਮਣੇ ਗਿਆ ਲੱਕੀ ਭੱਜ ਕੇ।
ਮਤਲਬ ਬਸ
ਤੇ ਪੁਲਿਸ ਕੀ ਕਹਿੰਦੀ ਹੈ ਰਾਜੂ? ਪੁਲਿਸ ਕਹਿੰਦੀ ਹੈ ਲੱਕੀ ਦੇ ਤੁਸੀਂ ਰਾੜ ਮਾਰੇ, ਲੱਕੀ ਦੇ ਤੁਸੀਂ ਰਾੜ ਮਾਰੇ।
ਤੁਸੀਂ ਇਹ ਕਹਿੰਦੇ ਨਾ ਉਹਦੇ ਸੱਟਾਂ ਮਾਰੀਆਂ, ਤੁਸੀਂ ਇਹ ਕਹਿੰਦੇ ਹੋ ਨਾ, ਇੱਕ ਗੱਲ ਦਾ ਜਵਾਬ ਦਿਓ, ਕੈਮਰੇ ਚੈੱਕ ਕਰੋ ਤੇ ਉਹ ਹਸਪੀਟਲ ਚੋਂ ਕਿਉਂ ਭੱਜਿਆ ਜੇ ਉਹਦੇ ਸੱਟਾਂ ਵੱਜੀਆਂ ਹੁੰਦੀਆਂ?
ਹਾਂ,
ਬੀਮਾ ਬੀਮਾ ਕਰਾ।
ਆਪਾਂ ਨੂੰ ਕਿਹਾ ਤੂੰ ਗਲਤ ਕੀਤਾ ਤਾਂ ਖਾਧੀ ਤੇ
ਹਾਂਜੀ, ਨਹੀਂ ਖਾਧਾ ਕੋਈ ਸਾਰੀ ਮੰਡੀ ਨਾਲ, ਸਾਰੀ ਮੰਡੀ ਨਾਲ।
ਕੋਈ ਖਾਧੀ ਕਿਸੇ ਨੇ ਹੱਥ ਵੀ ਨਹੀਂ ਲਾਇਆ, ਕਿਸੇ ਨੇ ਹੱਥ ਵੀ ਨਹੀਂ ਲਾਇਆ।
ਚਲੋ ਨਹੀਂ ਵੱਜੀ, ਵੱਖਰੀ ਗੱਲ ਹੈ। ਉਹ ਉਹ ਕੱਲ ਡੀਐਸਪੀ ਦੇ ਦਫ਼ਤਰ ਦਿਖਾ ਰਿਹਾ ਸੀ ਉੱਥੇ ਢੂਹੀ ਚੱਕ ਕੇ। ਮਾਂ ਮੈਂ ਤੂੰ ਗਿਆ ਕਿ ਉੱਥੇ?
ਹਾਂ, ਅੱਛਾ ਜੀ,
ਮੈਂ ਕਿਹਾ ਉਹਨੂੰ। ਹਾਂ, ਡਿਪਟੀ ਨੂੰ।
ਚਲੋ ਹੁਣ ਤੁਸੀਂ ਐਂ ਦੱਸੋ ਵੀ ਕੁਝ ਬਣਦਾ ਉਹਦੇ ਸਿਰ?
ਉਹ ਕੋਈ ਨਹੀਂ, ਅਫਸਰਾਂ ਦੇ ਧਿਆਨ ਚ ਹੈਗਾ, ਉਹ ਚੱਲ ਰਹੀ ਹੈ
ਦੇਖੋ ਜੀ, ਗੱਲ ਹੈ ਜੀ, ਇਹ ਗਲਤ ਗੱਲ ਹੈ, ਇਹ ਗਲਤ ਗੱਲ ਹੈ।
ਪਰਚਾ ਦਰਜ ਹੋਊਗਾ ਕਿ ਨਹੀਂ? ਸਾਡਾ ਕੱਲ ਦਾ ਹੋਊਗਾ, ਉਹ ਤਰਪਾਲਾਂ
ਆ ਚੁੱਪ ਆ, ਆ ਚੁੱਪ ਆ। ਆ ਉਹ ਗੱਲ ਸੁਣ ਵੇ ਕਾਕੇ ਦੀ, ਉਹ ਕਾਕੇ ਨੂੰ ਗੱਲ।
ਐ ਦੱਸੋ ਨਾ,
ਚਲੋ ਤੁਸੀਂ ਕੁਝ ਨਾ ਕਰਨਾ ਹੋਵੇ ਨਾ, ਤੁਸੀਂ ਐਂ ਕਰੋ, ਸਾਡੇ ਅਫਸਰਾਂ ਦੇ ਧਿਆਨ ਚ ਆ।
ਚਾਰ ਬੰਦੇ
ਹਾਂ,
ਤੁਸੀਂ ਕੁਝ ਨਾ ਕਰਨਾ ਹੋਵੇ, ਇਹ ਤੁਹਾਡਾ ਵਧੀਆ ਜਵਾਬ ਆ।
ਚਾਰ ਬੰਦੇ ਜਾਓ, ਐਸਐਸਪੀ ਸਾਹਿਬ ਨੂੰ ਮਿਲ ਲਓ ਕੱਲ।
ਅਸੀਂ ਨਹੀਂ ਜਾਂਦੇ, ਸਾਨੂੰ ਕੋਈ ਲੋੜ ਨਹੀਂ।
ਲੋੜ ਨਹੀਂ ਐਸਐਸਪੀ ਇਹ ਇੱਥੇ ਆਉਣਗੇ।
ਇੱਥੇ ਆਊਗਾ ਐਸਐਸਪੀ, ਇੱਥੇ ਇੱਥੇ ਆਊਗਾ।
ਓਏ ਇੱਕ ਮਿੰਟ, ਐਸਐਸਪੀ ਇੱਥੇ ਆਉਣਗੇ, ਐਸਐਸਪੀ ਸਾਹਿਬ ਇੱਥੇ ਆਉਣਗੇ।
ਤੁਸੀਂ ਕੀ ਕਰੋਗੇ
ਮੈਡਮ,
ਹਾਂ,
ਜੀ? ਐ ਦੱਸੋ, ਪਰਚਾ ਤੁਹਾਡੇ ਤੁਹਾਡੇ ਸਿਰ ਤੇ ਹੈ ਪਰਚਾ ਦਰਜ ਕਰਨਾ, ਐਸਐਸਪੀ ਦੇ ਸਿਰ ਤੇ ਨਹੀਂ ਹੈਗਾ ਪਰਚਾ।
ਬੰਦਾ
ਬੁਲਾਈ ਸੀ, ਕੱਖ ਨਹੀਂ ਕੀਤਾ ਸੀ।
ਆ ਲੱਤਾਂ, ਆ ਲੱਤਾਂ ਦਾ ਹਾਲ ਆਏ, ਅੱਜ ਵੀ ਹਲੇ ਨਿਸ਼ਾਨ ਹੈ ਚੌਦਾਂ ਸਾਲ ਦੇ।
ਡੀਐਸਪੀ ਬਣ ਗਿਆ
ਆ
ਚਲੋ ਉਹ ਪੁਰਾਣੇ
ਜੋ ਪੁਲਿਸ ਪੁਲਿਸ
ਨਹੀਂ, ਉਹ ਐਸਐਸਪੀ ਨਹੀਂ ਕਰਨੀ, ਤੁਹਾਡੇ ਸਿਰ ਤੇ ਹੈ ਪਰਚਾ ਦਰਜ ਕਰਨਾ।
ਆ ਆ ਵਰਦੀ
ਕੋਈ ਨਹੀਂ, ਕੋਈ ਕਰ ਲਾਂਗੇ ਡਿਪਟੀ ਸਾਹਿਬ।
ਉਹ ਤੁਸੀਂ ਐ ਦੱਸੋ ਵੀ ਹੁਣ
ਜਨਾਬ, ਐ ਗੱਡੀ ਨਹੀਂ ਚੱਲਣੀ ਥਾਣਾ ਨਹੀਂ ਵਾਲੇ ਚ, ਐ ਗੱਡੀ ਨਹੀਂ ਚੱਲਣੀ ਥਾਣਾ ਨਹੀਂ ਵਾਲੇ। ਨਿਊਜ਼ੀਲੈਂਡ ਦਾ ਬੰਦਾ ਆ ਗਿਆ, ਗੁੰਡਾਗਰਦੀ ਕਰੇ, ਤੋੜ ਭੰਜ ਕਰ ਕਰ, ਐ ਕਿਉਂ ਕਰੀਏ? ਮੱਚੇ ਪਏ ਐ, ਮੱਚੇ ਪਏ ਐ ਅਸੀਂ।
ਪੁਲਿਸ ਕੁਝ ਕਰਦੀ ਨਹੀਂ, ਉਹ ਆ ਵੀ ਗੱਲ ਹੀ ਹੈ ਯਾਰ।
ਆ ਪੁਲਿਸ ਕਰਦੀ ਨਹੀਂ ਕੁਛ ਨਾ ਨਾ ਤੁਸੀਂ ਚੁੱਕੋ, ਥਾਣੇ ਖਾਲੀ ਕਰੋ।
ਜੇ ਤੁਸੀਂ ਨਾ ਪਰਚਾ ਕਰਨਾ, ਜੇ ਮੈਂ ਘਰੇ ਬੈਠਾ, ਮੈਂ ਘਰੇ ਬੈਠੇ ਤੇ ਲੜ ਦੂੰਗਾ ਮਿੰਟ ਮਿੰਟ।
ਆ ਪਹਿਲਾਂ ਪਰਚਾ ਕੱਟਿਆ ਹੀ ਇਹਨਾਂ ਨੇ। ਉਹ ਤੇ ਤੁਸੀਂ ਪੜਤਾਲ ਤੁਸੀਂ ਕਾਹਦਾ ਕੱਟਿਆ ਜੀ?
ਪਹਿਲਾਂ ਕੱਚਾ ਨਹੀਂ ਪਰਚਾ।
ਉਹ ਜਿਹੜਾ ਪਹਿਲਾਂ ਪਰਚਾ ਇਹਨਾਂ ਤੇ ਕੱਟਿਆ, ਉਹ ਕਾਹਦਾ ਕੱਟਿਆ ਜੀ?
ਐਸਪੀ ਨੇ ਪੜਤਾਲ ਕਰਕੇ ਭੇਜਿਆ ਨਾ।
ਹਾਂ
ਉਹ ਪੜਤਾਲ ਹੋਈ ਨਹੀਂ ਜੀ ਕੋਈ?
ਰਾਂਝਾ
ਨਹੀਂ ਜੀ, ਹੋਈ ਨਹੀਂ। ਉਹ ਪਰਚਾ ਕਰਤਾ ਤੁਸੀਂ ਕਹਿੰਦੇ ਵੀ ਉਹ
ਉਹ ਪੜਤਾਲ ਕਰਾਂਗੇ।
ਮੰਡੀ ਦੇ ਤਾਂ ਕਰਨੀ ਸੀ, ਉਹ ਇਕੱਲੇ ਉਹਨਾਂ ਦੇ ਉੱਤੇ ਬੈਠੇ
ਚਾਚਾ ਜੀ, ਇਹ ਚਾਚਾ ਜੀ, ਪ੍ਰਧਾਨ ਜੀ, ਤੁਹਾਨੂੰ ਮੰਡੀ ਦੇ ਪ੍ਰਧਾਨ ਬਣਾਇਆ, ਮੰਡੀ ਦੇ ਨਾਲ ਚੱਲੋ।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ। ਪੜਤਾਲ ਪੜਤਾਲ ਜੇ ਪ੍ਰਸ਼ਾਸਨ ਜੇ ਪ੍ਰਸ਼ਾਸਨ
ਜੇ ਮੰਡੀ ਦਾ ਬੰਦਾ ਗਲਤ ਆ, ਆਪਾਂ ਛਿੱਤਰ ਮਾਰਾਂਗੇ, ਜੇ ਗਲਤ ਹੈ ਜਲੂਸ ਕੱਢਾਂਗੇ, ਬਾਜ਼ਾਰ ਬੰਦ ਕਰਾਂਗੇ।
ਦੇਖੋ, ਪੁਲਿਸ ਪ੍ਰਸ਼ਾਸਨ ਤੋਂ ਜਦੋਂ ਪੁਲਿਸ ਮੱਟੂ ਜੀ, ਜੇ ਪ੍ਰਸ਼ਾਸਨ ਸਾਥ ਮੰਗਦਾ ਹੈ, ਮੰਡੀ ਦੇਣ ਨੂੰ ਤਿਆਰ ਹੈ। ਜੇ ਪੁਲਿਸ ਪ੍ਰਸ਼ਾਸਨ ਉੱਠ ਚੱਲੂ, ਮੰਡੀ ਬੰਦ ਹੋਊਗੀ।
ਹਾਂ, ਆ ਕੀ ਹੋ ਗਿਆ?
ਮੁੜ ਕੇ ਤੁਸੀਂ ਕਹੋਗੇ ਸਾਰੇ ਚੱਲ ਪਏ ਹੋਣਗੇ, ਇਹ ਕੰਮ ਗਲਤ ਹੋ ਜਾਊਗਾ।
ਕੋਈ ਗੱਲ ਨਹੀਂ, ਕੋਈ
ਹਾਂ, ਤੁਸੀਂ ਇਸ ਗੱਲ ਨੂੰ ਦੇਖੋ।
ਸਾਡੀ ਵੀ ਦਰਖਾਸਤ ਆ ਜੀ, ਸਾਡੀ ਵੀ ਦਰਖਾਸਤ ਹੈ ਜੀ ਇੱਕ। ਪਰਚਾ ਨਾ ਕਰੋ,
ਨਹੀਂ ਨਹੀਂ, ਪ੍ਰੈਸ਼ਰ ਪੁੱਛੋ ਸਾਡੇ
ਪ੍ਰੈਸ਼ਰ ਹੈ ਪੰਜਾਹ ਲੱਖ ਰੁਪਇਆ ਖਾਦਾ, ਪੰਜਾਹ ਲੱਖ ਰੁਪਇਆ ਖਾਦਾ, ਪ੍ਰੈਸ਼ਰ ਕਿਉਂ ਨਹੀਂ? ਪੰਜਾਹ ਲੱਖ ਰੁਪਇਆ ਖਾਦਾ, ਪ੍ਰੈਸ਼ਰ ਪੰਜਾਹ ਲੱਖ ਦਾ ਹੈ। ਤੇ ਹੋਰ ਕੀ, ਹੋਰ ਕਰ ਕੀ ਹੈ? ਹੋਰ ਗੱਲ ਕੀ ਹੈ? ਹੋਰ ਗੱਲ ਕੀ ਹੈ? ਹੋਰ ਪਰਚਾ ਕਿਉਂ ਨਹੀਂ ਹੋ ਰਿਹਾ? ਬੰਦੇ ਦੀ ਕੋਠੀ ਮਾਰਤੀ। ਕੋਈ ਨਾ ਕਰੀ, ਨਾ ਕਰੀ, ਕੋਰਟ ਚ ਕਰਾ ਲਾਂਗੇ, ਕੋਰਟ ਚ ਕਰਾਵਾਂਗੇ, ਹਾਈ ਕੋਰਟ ਚ ਦਿਖਾਵਾਂਗੇ ਤੈਨੂੰ, ਹਾਈ ਕੋਰਟ ਚ। ਹਾਂ ਹਾਂ, ਮੈਂ ਤੈਨੂੰ ਨਹੀਂ ਦਿੰਦੇ ਤਾਂ ਤੈਨੂੰ ਇਹ ਨਿਗਾਹ ਕਰਾਤੀ, ਮੈਂ ਤੈਨੂੰ ਨਹੀਂ ਦਿੰਦੇ। ਹਾਂ,
ਫਿਰ ਬਾਈ ਜੀ, ਤੁਸੀਂ ਹੱਕ ਤੁਹਾਡਾ ਬਣਦਾ, ਸਾਡਾ ਨਹੀਂ ਬਣਦਾ ਐਸਾ ਹੱਕ।
ਪੈਸੇ ਲੈ ਲਓ ਤਾਂ ਕਹਾਂ ਜਾਓ। ਕੋਈ ਗੱਲ ਸੁਣ, ਕੋਈ ਗੱਲ ਕਰਦਾ ਹੈ, ਮੰਡੀ ਦਾ ਬੰਦਾ, ਕੋਈ ਗੱਲ ਨਹੀਂ ਆ ਗੱਲ ਕਰਦਾ।
ਇੱਧਰ ਇੱਧਰ ਦੀ ਪਹਿਲਾਂ ਇੱਥੋਂ ਆਓ।
ਉਹਦਾ ਦੋ ਬੰਦੇ ਜਾਇਓ, ਪੁਲਿਸ ਪੁਲਿਸ- ਪੁਲਿਸ ਮੁਲਾਜ਼ਮਾਂ ਨਾਲ ਦੋ ਬੰਦੇ ਜਾਇਓ ਯਾਰ।
ਜੈ ਸ਼ਾਮ। ਇਹ ਵੀਡੀਓ ਬਣਾਈ ਜੀ ਉਹਨਾਂ ਨੇ ਪਹਿਲਾਂ ਬਣਾਈ ਵੀ ਆ, ਸਾਰੇ ਆ ਤਾਲੇ ਪੱਟੇ ਗਏ ਸਾਰੀ ਅਲਮਾਰੀ। ਵੀਡੀਓ ਕਾਲ ਤੇ ਕੱਟ ਲਓ ਗਰੁੱਪ ਚੋਂ। ਇੱਧਰ ਆਓ, ਨਾਲ ਵਾਲੇ ਉਹ ਸਾਹਮਣੇ ਕਮਰੇ 'ਚ।
ਜਿੱਧਰ ਜਿੱਧਰ ਭੰਨ ਤੋੜ ਹੋਈ ਹੋਈ।
ਆਹ ਘਰ ਦਾ ਸਾਰਾ ਸਮਾਨ ਆ ਇੱਥੇ ਰੱਖਿਆ, ਆਹ ਸਾਰਾ ਪਿੱਛੋਂ ਤੱਕ ਭਰ ਰੱਖਿਆ, ਸਾਰਾ ਸਮਾਨ ਕੱਢ ਕੇ ਨਾ ਆਹ ਰੱਖ ਛੱਡਿਆ।
ਆ ਕਬੋਰਡ ਤੋੜ ਕਬੜਾ ਕਬੜਾ ਹਾਲ ਦੇਖੋ, ਦੇਖੋ ਕਬੜਾ ਹਾਲ।
ਹਜੇ ਅੰਦਰ ਦਿਖਾਉਣੇ ਤੁਹਾਨੂੰ ਅਗਲਾ।
ਵੈਸ਼ੀਆਂ ਨਾ ਵੈਸ਼ੀਆਂ ਹਰਕਤ ਕਰਦੇ ਹੁੰਦੇ ਇਸ ਤਰ੍ਹਾਂ। ਬਾਥਰੂਮ ਦੇਖੋ ਜਾ ਕੇ ਸਾਰੇ ਬੈੱਡ ਜਿਵੇਂ ਬਾਥਰੂਮ ਵੀ ਨਾ ਜਾ ਸਕੇ ਕੋਈ।
ਜਿਹੜੀ ਮੈਂ ਮੇਨ ਪੈਸ ਸੀ ਉਹ ਭੰਨਤੀ।
ਅੰਦਰ ਇੱਧਰ ਦੇਖੋ, ਇੱਧਰ ਆਓ, ਸੀਵਰੇਜ ਇੱਧਰ ਹੀ, ਇੱਧਰ ਜਾਓ।
ਇੱਧਰ ਦੀ ਆ, ਇੱਧਰ ਇੱਧਰ ਦੀ ਹੈਗਾ ਕੁਛ ਹੀ।
ਸਬਰਾ ਤਾਂ ਦਰਵਾਜ਼ੇ ਭੰਨੇ ਸਾਰੇ ਸਬਰਾ।
ਆ ਸਭ ਤੋਂ ਪਹਿਲਾਂ ਆਹੀ ਦਰਵਾਜ਼ਾ ਭੰਨਿਆ।
ਕੋਈ ਗੱਲ ਨੀ, ਕੋਈ ਗੱਲ ਨੀ, ਭੇਜ ਦਿਓ। ਦੇਖੋ ਆ
ਸਾਰੇ ਸਾਰੇ ਦਿਖਾਉਣੇ, ਸਾਰੇ ਦਿਖਾਉਣੇ।
ਬਾਕੀ ਸਾਈਡ ਤੇ ਕਰ ਦਿਓ ਯਾਰ, ਅਵਤਾਰ ਸਿੰਘ, ਬਾਕੀ ਸਾਈਡ ਤੇ ਕਰ ਦਿਓ।
ਬਾਲਟੀਆਂ ਦੇ ਵਿੱਚ ਬਾਈ ਜੀ ਪਿਸ਼ਾਬ ਕਰਕੇ ਗਏ ਆ, ਧੋਣ ਵਾਲੀਆਂ
ਇੱਕ ਮਿੰਟ, ਉਹਨਾਂ ਜਿਹੜਾ ਸਮਾਨ ਬਣਿਆ ਉਹ ਵੀ ਦਿਖਾਓ। ਮੈਂ ਫੋਟੋ ਜਿਹੜੀ ਚੀਜ਼ ਬਣਾ ਕੇ ਭੇਜ ਦੂੰਗਾ, ਜਿਹੜੀ ਬਣਾ ਕੇ ਭੇਜ।
ਆਜੋ ਆਜੋ ਪ੍ਰਧਾਨ ਜੀ, ਆਜੋ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹ ਦੱਸੋ, ਅੱਜ ਇਸ ਘਰ 'ਚ ਹੋਇਆ, ਕੱਲ ਨੂੰ ਸਾਡੇ ਵੀ ਹੋਊਗਾ। ਤੁਸੀਂ ਜ਼ਿੰਮੇਵਾਰੀ ਲੈਂਦੇ ਹੋ ਸਾਰਿਆਂ ਦੀ, ਲੇਡੀਜ਼ ਦੀ? ਪ- ਇਹ ਦੱਸੋ, ਸਪੈਸ਼ਲੀ ਲੇਡੀਜ਼ ਦੀ। ਉਹ ਲੇਡੀ ਇਕੱਲੀ ਇੱਥੇ ਰਹਿ ਸਕਦੀ ਹੈ ਇਸ ਘਰ 'ਚ?
ਬਾਈ ਜੀ, ਤੁਸੀਂ- ਤੁਸੀਂ ਇਹ ਗੱਲ ਕਹੀ ਹੈ ਨਾ ਵੀ ਇੱਥੇ ਚੋਰੀਆਂ ਜਾਂ ਵਾਰਦਾਤਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਆਹ ਵੀ ਵਾਰਦਾਤ ਹੀ ਇਹ ਇਹ ਕੋਈ
ਕੋਈ ਗੱਲ ਕਹਿਣਾ ਅਲੱਗ ਗੱਲ ਹੈ।
ਜਨਾਬ, ਇਹ ਜਨਾਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਦੇਖੋ ਜੇ ਇਹੋ ਜਿਹੇ ਗੁੰਡੇ ਅਨਸਰਾਂ ਨੂੰ, ਘਟੀਆ ਬੰਦਿਆਂ ਨੂੰ ਜੇ ਸ਼ਹਿ ਮਿਲੂਗੀ, ਦੇਖੋ ਸਾਡਾ ਲੋਕਾਂ ਦਾ ਜੀਣਾ ਵਧੂਗਾ, ਸਾਡਾ ਲੋਕਾਂ ਦਾ ਜੀਣਾ ਮੁਸ਼ਕਲ ਹੋਊਗਾ।
ਇਹਨੂੰ ਤੁਸੀਂ ਕੋਈ ਗੱਲ ਨਾ ਕਹੋ। ਅਸੀਂ ਵੀ ਮੰਡੀ ਦੇ, ਸਰ, ਗੱਲ ਸੁਣ ਗੱਲ ਸੁਣ ਕੇ ਜਾਓ। ਅਸੀਂ ਪਾਗਲ ਨਹੀਂ ਹੈਗੇ, ਅਸੀਂ ਵੀ ਪੜ੍ਹੇ ਲਿਖੇ ਲੋਕ ਹੈ। ਮੈਂ ਇਨਰ ਵੀਲ ਸੋਸ਼ਲ ਸਰਵਿਸ ਉਸ ਦੀ ਪ੍ਰੈਜ਼ੀਡੈਂਟ ਹੈ ਮੈਂ, ਔਰ ਤੁਸੀਂ ਕੋਈ ਇਹ ਗੱਲ ਕੋਈ ਗੱਲ ਕਹਿ ਕੇ ਨਹੀਂ ਟਾਲ ਸਕਦੇ। ਸਾਰੀ ਮੰਡੀ ਦਾ ਐਕਸ਼ਨ ਆਉਣਾ ਜ਼ਰੂਰੀ ਹੈ।
ਐਕਸ਼ਨ ਆਉਣਾ ਚਾਹੀਦਾ,
ਇਹ ਤੁਸੀਂ
ਠੀਕ ਹੈ ਜੀ, ਧੰਨਵਾਦ। ਬਸ ਤੁਹਾਡੀ ਗੱਲ ਤੋਂ ਹੀ ਸੁਣ ਲਈ, ਬਸ ਇਹ ਗੱਲ ਸੁਣ ਲਈ। ਬਸ ਬਸ ਭਰਜਾਈ, ਉਹ ਭਰਜਾਈ ਬਸ।
ਮੰਡੀ ਚੋਂ ਜਾਣਾ ਪਊਗਾ ਤੁਹਾਨੂੰ।
ਠੀਕ ਹੈ, ਆਪਦੇ ਤੁਸੀਂ ਆਪਦੇ
ਕੋਈ ਗੱਲ ਨਹੀਂ,
ਪਰ ਤੁਸੀਂ ਕੁਝ ਕਰੋ।
ਉਹ ਕੋਈ ਗੱਲ ਚਾ ਬਸ ਦੇਖ ਲਿਆ ਬਸ।
ਦੋਨਾਂ ਦੇ ਦਿਓ ਪਰਚਾ।
ਹਾਂ, ਦੇ ਦਿਓ, ਦੋਨਾਂ ਦੇ ਦੇ ਦਿਓ।
ਜਿਹੜਾ ਉਹ ਲਿਖਾਇਆ ਉਹਨਾਂ ਨੇ।
ਹਾਂ।
ਵੀਡੀਓ ਬਣ ਗਈ ਸਾਰਾ ਕੁਝ।
ਤੁਸੀਂ ਮੇਰੀ ਗੱਲ ਮੇਰੀ ਹੁਣ
ਮੇਰਾ ਨਾਮ ਅਮਨਦੀਪ ਕੌਰ ਹੈ। ਮੈਂ ਕੁਲਦੀਪ ਦੀ ਵਾਈਫ ਹੈਗੀ ਤੇ ਇਹ ਮੇਰਾ ਦੇਵਰ ਹੈ। ਮੈਨੂੰ ਬਾਈ ਸਾਲ ਹੋ ਗਏ ਵਿਆਹੀ ਨੂੰ ਇਸ ਘਰ ਦੇ ਵਿੱਚ। ਮੈਂ ਜਦੋਂ ਵੀ ਵਿਆਹੀ ਹਾਂ, ਇਸੇ ਘਰ ਦੇ ਵਿੱਚ ਹੀ ਰਹਿ ਰਹੀ ਹਾਂ ਤੇ ਇਹ ਮੇਰਾ ਦੇਵਰ ਹੈ ਜੋ ਅੱਜ ਇਹ ਲਖਵੀਰ ਸਿੰਘ ਲੱਕੀ ਮੇਰਾ ਦੇਵਰ ਹੈ।
ਕੌਣ ਹੈ ਦੇਵਰ ਤੇ ਕੀ ਨਾਮ?
ਇਹ ਮੇਰੇ ਵਿਆਹ ਤੋਂ ਪਹਿਲਾਂ ਦਾ ਹੀ ਬਾਹਰ ਰਹਿੰਦੇ ਆ ਤੇ ਇਸ ਨੇ ਹੁਣ ਆ ਕੇ ਕਹਿਣ ਲੱਗ ਗਿਆ, ਸਾਨੂੰ ਕੁਝ ਨਹੀਂ ਪਤਾ ਸੀਗਾ ਵੀ ਇਹ ਮੇਰੇ ਨਾਮ ਹੈ ਕੋਠੀ, ਆਏ ਹੈ, ਉਹ ਹੈ, ਤੇ ਇਹ ਇਸ ਕਰਕੇ ਇਹ ਦਾਦਾਗਿਰੀਆਂ ਕਰਨ ਲੱਗ ਗਿਆ। ਤੇ ਇਸ ਨੇ ਪਰਸੋਂ ਚੌਥੇ ਇੱਕੋ ਦਮ ਅਚਾਨਕ ਇਹਨਾਂ ਦੇ ਨਾਮ ਤੇ ਪਰਚਾ ਕਰਤਾ, ਤਾਂ ਜੋ ਅਸੀਂ ਤਾਂ ਘਰ ਹੀ ਬੈਠੇ ਸੀਗੇ, ਇਹਨਾਂ ਦੇ ਸੱਟ ਵੱਜੀ ਹੋਈ ਸੀਗੀ। ਸੱਤ ਵਜੇ ਸਵੇਰੇ ਪੁਲਿਸ ਆ ਕੇ ਇਹਨਾਂ ਨੂੰ ਚੱਕ ਕੇ ਲੈ ਗਈ। ਮੈਂ ਇਕੱਲੀ ਸੀ ਘਰ ਦੇ ਵਿੱਚ। ਉਸ ਤੋਂ ਬਾਅਦ ਇਹ ਕੰਧਾਂ ਟੱਪ ਕੇ ਸਾਰੇ ਜਾਣੇ, ਲਖਵੀਰ ਸਿੰਘ ਲੱਕੀ, ਹਨੀ ਸੁਰਜਨਕਾ ਤੇ ਇਹਦੇ ਨਾਲ ਦੋਸਤ ਸੀਗੇ ਤੇ ਬਾਕੀ ਅਨਨੋਨ ਪਰਸਨ ਸੀਗੇ ਸੱਤ ਅੱਠ ਜਾਣੇ।
ਅੱਛਾ ਜੀ।
ਤਾਂ ਉਹ ਸਾਰੇ ਕੰਧਾਂ ਟੱਪ ਕੇ ਆ ਗਈ। ਉਹਨਾਂ ਨੇ ਸਾਨੂੰ ਪਹਿਲਾਂ ਧਮਕਾਇਆ, ਫਿਰ ਸਾਨੂੰ ਦੋਨਾਂ ਨੂੰ ਇੱਕ ਵਾਰੀ ਤਾਂ ਬੰਦ ਕਰਤਾ ਸੀਗਾ।
ਅੱਛਾ ਜੀ।
ਫਿਰ ਇਹਦੇ ਮੇਰੇ ਬੇਟੇ ਕੋਲੇ ਫੋਨ ਸੀਗਾ ਤੇ ਇਹਦੇ ਫੋਨ ਕਰਕੇ ਮੈਂ ਆਪਦੇ ਬ੍ਰਦਰ ਨੂੰ ਫੋਨ ਕਰਤਾ। ਫੋਨ ਕਰਕੇ ਜਦੋਂ ਮੈਂ ਬ੍ਰਦਰ ਨੂੰ ਬੁਲਾਇਆ, ਉਹ ਇੱਧਰੋਂ ਆ ਗਿਆ ਛੋਟੇ ਗੇਟ 'ਚੋਂ। ਅਸੀਂ ਉਹ ਗੱਲਬਾਤ ਕਰਨ ਲੱਗੇ ਤਾਂ ਉਹਨੇ ਪਤਾ ਨਹੀਂ ਕਿਸ ਚੀਜ਼ ਨਾਲ ਨਾ ਮੇਰੇ ਬ੍ਰਦਰ ਦੇ ਮਾਰਿਆ।
ਅੱਛਾ ਜੀ।
ਉਹਦਾ ਸਾਰਾ ਕੰਨ ਫਟ ਗਿਆ। ਉਹ ਅੱਜ ਐਡਮਿਟ ਹੈ ਹਸਪੀਟਲ ਦੇ ਵਿੱਚ।
ਤੇ ਹੁਣ ਉਹ ਪਰਸੋਂ ਦਾ ਐਡਮਿਟ ਹੈ ਤੇ ਉਸ ਨੇ ਜਦੋਂ ਅਸੀਂ ਘਰੋਂ ਭੱਜ ਕੇ ਗਏ ਬਚ ਕੇ, ਤਾਂ ਉਸ ਨੇ ਉਸ ਤੋਂ ਬਾਅਦ ਵਿੱਚ ਸਾਰੇ ਘਰ ਦਾ ਹਾਲ ਦਿਖਾਓ ਤੁਸੀਂ, ਘਰ ਦਾ ਕੋਈ ਹਾਲ ਨਹੀਂ ਹੈਗਾ। ਮੇਰਾ ਇੱਕ ਇੱਕ ਸਮਾਨ ਉਸਨੇ ਤੋੜ ਕੇ ਕੱਪੜੇ ਵੀ ਕੱਪੜੇ ਵੀ ਪਾੜ ਕੇ ਉਹਨੇ ਸਾਰੇ ਬਾਹਰ ਸੁੱਟ ਗਿਆ। ਤੇ ਬਾਕੀ ਮੇਰਾ
ਕੋਈ ਜਵੈਲਰੀ ਵੀ ਲੈ ਗਏ ਕੁਛ ਤੇ ਕੋਈ ਹੋਰ ਵੀ ਸਮਾਨ?
ਹਾਂਜੀ, ਮੇਰਾ ਜਿਹੜਾ ਮੇਰੇ ਥੋੜੇ ਪੈਸੇ ਸੀਗੇ ਤੇ ਜੋ ਮੈਂ ਆਈਡੀਆ ਨਹੀਂ ਹੈਗਾ, ਡੇਢ ਦੋ ਲੱਖ ਸੀਗਾ।
ਇਹ ਭੈਣ ਜੀ, ਇਸ ਮਕਾਨ 'ਚ ਕਿੰਨੇ ਟਾਈਮ ਤੋਂ ਤੁਸੀਂ ਰਹਿ ਰਹੇ ਹੋ?
ਮੇਰਾ ਜਦੋਂ ਦਾ ਵਿਆਹ ਹੋਇਆ ਮੈਂ ਉਦੋਂ ਇਸੇ ਘਰ ਦੇ ਵਿੱਚ
ਤੇ ਕੋਈ ਇਹ ਮਕਾਨ ਦਾ ਰੌਲਾ ਵੀ ਚੱਲ ਰਿਹਾ ਸੀ ਉਹਦੇ ਨਾਲ?
ਕੁਝ ਵੀ ਨਹੀਂ ਸੀਗਾ, ਇਹ ਸਾਡੇ ਕੋਲ ਹੀ ਆਉਂਦਾ ਸੀਗਾ ਹਰ ਵਾਰੀ।
ਓਕੇ।
ਹਾਂਜੀ।
ਨਹੀਂ, ਕਿੰਨੇ ਕੁ ਟਾਈਮ ਬਾਅਦ ਇਹਦਾ ਗੇੜਾ ਲੱਗਦਾ ਸੀ ਤੁਹਾਡੇ ਕੋਲ ਆਉਣ ਜਾਣ ਦਾ?
ਇਹ- ਇਹਦਾ ਕੋਈ ਆਈਡੀਆ ਨਹੀਂ, ਜਿਵੇਂ ਛੇ ਮਹੀਨਿਆਂ ਬਾਅਦ ਵੀ ਆ ਜਾਂਦਾ ਸੀ, ਕਈ ਵਾਰ ਦੋ ਮਹੀਨਿਆਂ ਬਾਅਦ ਵੀ ਆ ਜਾਂਦਾ ਸੀ।
ਓਕੇ।
ਹਾਂਜੀ, ਇਹਦੇ ਬੱਚੇ ਵੀ ਆਉਂਦੇ ਸੀ, ਇਹਦੇ ਤਿੰਨ ਬੱਚੇ ਆ।
ਜੀ।
ਹਾਂਜੀ, ਪਿਛਲੀ ਵਾਰ ਮੈਰਿਜ ਹੋਈ ਉਦੋਂ ਇਹ ਵੀਹ ਦਿਨ ਮੇਰੇ ਕੋਲ ਹੀ ਰਹਿ ਕੇ ਗਏ ਹੈਗੇ।
ਓਕੇ, ਤਾਂ ਫਿਰ ਇੱਕਦਮ ਇਦਾਂ ਦਾ ਮਾਹੌਲ ਇਦਾਂ ਕਿਸ ਤਰ੍ਹਾਂ ਸੱਜਿਆ ਗਿਆ?
ਹਾਂਜੀ, ਉਹ ਪਤਾ ਨਹੀਂਗਾ ਹੁਣ ਇਸ ਇਸ ਦਾ, ਇਸ ਨੂੰ ਸਾਨੂੰ ਪਤਾ ਨਹੀਂਗਾ ਵੀ ਇਹਨੇ ਐਂ ਕਿਉਂ ਕੀਤਾ ਇੱਕਦਮ।
ਓਕੇ।
ਤੇ ਹੁਣ ਹੋਰ ਕੀ ਹੁਣ ਤੁਸੀਂ ਕਾਰਵਾਈ ਚਾਹੁੰਦੇ ਹੋ ਪੁਲਿਸ ਤੋਂ?
ਮੈਂ ਤਾਂ ਇਹ ਕਹਿੰਦੀ ਹਾਂ ਵੀ ਸਰ ਜੀ ਸਾਨੂੰ ਇਨਸਾਫ ਮਿਲੇ ਸਾਨੂੰ।
ਤੇ ਤੁਹਾਡੇ ਹਸਬੰਡ ਕਿੱਥੇ ਜੀ ਇਸ ਟਾਈਮ?
ਉਹ ਅਹ, ਉਹਨਾਂ ਤੇ ਐਫ ਆਈ ਆਰ ਦੇਤੀ ਨੇ।
ਓਕੇ।
ਝੂਠੀ ਐਫ ਆਈ ਆਰ ਦਿੱਤੀ ਹੋਈ ਹੈ ਤੇ ਉਹ ਅਸੀਂ ਹੁਣ ਬਾਹਰ ਮ- ਉਹ ਸਾਈਡ ਤੇ ਹੈ।
ਉਹ ਸਾਈਡ ਤੇ ਨੇ। ਓਕੇ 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 ਤੇ ਤੁਹਾਡਾ ਬ੍ਰਦਰ ਇਸ ਟਾਈਮ ਐਡਮਿਟ ਹੈ?
ਹਾਂਜੀ, ਉਹਨੂੰ ਤਿੰਨ ਦੋ ਦਿਨ ਹੋ ਗਈ ਉਹ ਐਡਮਿਟ ਹੈ।
ਸਰਕਾਰੀ ਹਸਪੀਟਲ।
ਬ੍ਰਦਰ ਦਾ ਕੀ ਨਾਮ ਹੈ?
ਰਜਿੰਦਰ ਸਿੰਘ।
ਰਜਿੰਦਰ ਮਿੱਤਲ।
ਜਿੰਦਰ ਮਿੱਤਲ।
ਉਹਦੇ ਕੰਨ ਤੇ ਟੰਕੇ ਲੱਗੇ ਹੋਏ।
ਚਾਰ ਟਾਂਕੇ ਆਏ ਆ ਉਹਦੇ, ਉਹਦੇ ਕੰਨ ਪਾੜਿਆ ਹੋਇਆ ਜਮਾ ਚੰਗੀ ਤਰ੍ਹਾਂ, ਮਤਲਬ ਉਹ ਚਾਰ ਪੰਜ ਟਾਂਕੇ ਆਏ ਹੋਏ ਹੈਗੇ ਤੇ ਉੱਥੇ ਬਠਿੰਡੇ ਢੂਈ ਤੇ ਸੱਟਾਂ ਹੈਗੀਆਂ ਉਹਦੀ ਆਹ ਆਹ ਮਤਲਬ ਇੱਥੇ ਆਹ ਇੱਥੇ ਹਾਂ।
ਦਮਨ ਤਿੰਨ ਦਿਨ ਹੋ ਗਏ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਤੇ ਪੁਲਿਸ ਪ੍ਰਸ਼ਾਸਨ ਨਾਲ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਤੁਹਾਡੀ ਜਾਂ ਤੁਸੀਂ?
ਉਹਦੀ ਕੋਈ ਸੁਣਵਾਈ ਨਹੀਂ। ਕੋਈ ਸਾਡੇ ਨਾਲ ਕੋਈ ਨਹੀਂ ਮਿਲਣ ਆਇਆ, ਕੋਈ ਵੀ ਨਹੀਂ ਆਇਆ। ਅੱਜ ਅਸੀਂ ਧੱਕੇ ਦੇ ਨਾਲ ਐਸਐਚਓ ਸਾਹਿਬ ਨੂੰ ਧੱਕੇ ਦੇ ਨਾਲ ਇੱਥੇ ਬੁਲਾ ਕੇ ਲਿਆਏ ਹੈਗੇ ਮੰਡੀ ਦੇ ਵਿੱਚ।
ਅਸੀਂ ਸੌ ਨੰਬਰ ਤੇ ਵੀ ਕਾਲ ਕੀਤੀ ਹੈ, ਇੱਕ ਸੌ ਬਾਰਾਂ ਨੰਬਰ ਤੇ ਵੀ ਕਾਲ ਕੀਤੀ ਹੈ, ਪਰ
Okay.
ਪਰ ਕੋਈ ਵੀ ਸੁਣਵਾਈ ਨਹੀਂ
ਹੋਈ ਸਾਡੀ।
ਬਠਿੰਡੇ ਕੋਈ ਐਸਐਸਪੀ ਨੂੰ ਕੋਈ ਅਰਜ਼ੀ ਦਿੱਤੀ
ਕਿਸੇ ਨੂੰ ਅਸੀਂ ਨਹੀਂ, ਕਿਸੇ ਕੋਲ ਅਸੀਂ ਕੋਈ ਨਹੀਂ ਗਏ।
ਕਿਸੇ ਨੂੰ ਨਹੀਂ ਦਿੱਤੀ।
ਉਹ ਜਦੋਂ ਸਿੱਧਾ ਹੀ ਕਹੀ ਜਾਂਦਾ ਜੀ, ਆਈਜੀ ਪਰਮਾਰ ਦਾ ਮੇਰੇ ਉੱਤੇ ਹੱਥ ਹੈ ਜੀ।
ਹਾਂਜੀ।
ਉਹ ਕਹਿੰਦਾ ਆਈਜੀ ਪਰਮਾਰ ਸਾਡੇ ਨਾਲ ਆ। ਉਹਨਾਂ ਨੇ ਐਪਲੀਕੇਸ਼ਨ, ਐਸਐਚਓ ਸਾਹਿਬ ਨੇ ਵੀ ਇਹੀ ਗੱਲ ਕਹੀ ਆ ਹੁਣ ਬਾਹਰ ਵੀ ਸਾਨੂੰ ਆਈ ਆਈਜੀ ਨੇ ਐਪਲੀਕੇਸ਼ਨ ਮਾਰ ਕਰਕੇ ਡੀਸੀ ਸਾਹਿਬ ਨੂੰ ਦਿੱਤੀ ਹੈਗੀ, ਐਸਐਸ ਐਸਐਸਪੀ ਸਾਹਿਬ ਨੂੰ ਦਿੱਤੀ ਆ, ਉਹਨਾਂ ਨੇ ਸਾਨੂੰ ਦਿੱਤੀ ਆ। ਉਹਨੇ ਖੁਦ ਇਹ ਨਾਮ ਲਿੱਤਾ, ਵਰਡਿੰਗ ਤੁਹਾਡੇ ਕੋਲ ਰਿਕਾਰਡਿੰਗ ਹੈਗੀ ਹੈ ਇਸ ਚੀਜ਼ ਦੀ।
ਹੁਣ ਆਪ ਉਹ ਕਿੱਥੇ ਹੈ ਜਿਹੜਾ ਲਖਵੀਰ ਸਿੰਘ?
ਇਸ ਸਾਰੇ ਕੇਸ ਦੇ ਵਿੱਚ
ਇਹ ਸਾਨੂੰ ਨਹੀਂ ਪਤਾ ਉਹ ਕਿੱਥੇ ਆ, ਸਾਨੂੰ ਨਹੀਂ ਪਤਾ, ਸਾਡੇ ਕੋਲ ਨਾ ਕੋਈ ਆਇਆ ਨਾ ਕੋਈ ਵਾਸਤਾ, ਸਾਨੂੰ ਕੁਝ ਨਹੀਂ ਪਤਾ ਇਹਦੇ ਬਾਰੇ।
ਇੱਕ ਹਸਪੀਟਲ 'ਚ ਐਡਮਿਟ ਸੀਗਾ ਲਖਵੀਰ ਸਿੰਘ, ਉੱਥੋਂ ਵੀ ਲੀਮੀਆਂ ਲੈ ਕੇ ਉਹ ਭੱਜ ਚੁੱਕਿਆ, ਇੱਥੇ ਹੈ ਨਹੀਂ ਹੁਣ। ਪ੍ਰਸ਼ਾਸਨ ਦਾ ਤਾਂ ਆਈ ਸਾਡਾ ਹੈਗਾ ਵੀ ਜਿ- ਜਿੰਨੀ ਜਲਦੀ ਉਹਦਾ ਪਰਚਾ ਦਰਜ ਕੀਤਾ ਜਾਵੇ। ਸਾਡੇ ਬਿਆਨ ਹੋ ਚੁੱਕੇ, ਤਿੰਨ ਦਿਨ ਹੋ ਗਏ, ਦੋ ਦਿਨ ਹੋ ਗਏ ਬਿਆਨ ਹੋਏ।
ਇਹ ਬਿਆਨ ਚੌਂਕੀ 'ਚ ਹੋਏ ਸੀ ਕਿ ਥਾਣੇ 'ਚ?
ਥਾਣੇ- ਹਸਪਤਾਲ 'ਚ ਹੋਏ।
ਹਸਪਤਾਲ ਦੇ ਵਿੱਚ।
ਹਸਪਤਾਲ 'ਚ ਸਾਡੇ ਬੰਦੇ ਤੇ ਹੋ ਚੁੱਕੇ ਆ, ਜਿਹੜਾ ਕੋਈ ਪਰਚਾ ਬੰਦਾ ਉਹਦੇ ਲਈ ਕੋਈ ਕਾਰਵਾਈ ਨਹੀਂ।
ਦੁਕਾਨ ਦਾ ਗੋਲਡ ਵੀ ਚੱਕ ਕੇ ਭੱਜ ਗਿਆ। ਦੁਕਾਨ ਦਾ ਗੋਲਡ ਦਾ ਸਮਾਨ ਸੀਗਾ।
ਓਕੇ।
ਉਹ ਘਰ ਪਿਆ ਵਿੱਚ ਸੀਗਾ, ਘਰ ਵਿੱਚ ਪਿਆ ਸੀ ਉਹ, ਜਿਵੇਂ ਕੁਲਦੀਪ ਸਿੰਘ ਨੂੰ ਹੀ ਪਤਾ ਗਾ ਵੀ ਕਿੰਨਾ ਕੁ ਉਹ ਵੀ ਸਾਰਾ ਚੱਕ ਕੇ ਭੱਜਿਆ ਹੋਇਆ ਜੀ।
ਓਕੇ। ਠੀਕ ਹੈ।
ਹਾਂਜੀ।
ਕੀਤਾ।
ਠੀਕ ਹੈ, ਉਹ ਰਹਿਣ ਵਾਲਾ ਕਿੱਥੋਂ ਦਾ ਹੈ ਜੀ ਉਹ ਬੰਦਾ?
ਉਹ ਅਮ, ਬਠਿੰਡੇ ਰਹਿੰਦਾ ਉਹ ਸ਼ਾਇਦ, ਮੈਨੂੰ ਨਹੀਂ ਪੂਰਾ।
N R I, N R I.
ਹਾਂ, ਐਨ ਆਰ ਆਈ ਦੱਸਦਾ ਉਹ ਆਪਣੇ ਆਪ।
ਹਾਂ ਬਾਈ।
ਲਖਵੀਰ ਸਿੰਘ।
ਅੱਛਾ ਜੀ।
ਹਾਂ।
ਤੇ ਇਹਨਾਂ ਦਾ ਕੋਈ ਪਹਿਲਾਂ ਦਾ ਵੀ ਕੋਈ ਰੋਲਾ ਚੱਲ ਰਿਹਾ ਜਾਂ ਕਿਸ ਤਰ੍ਹਾਂ?
ਇਹਨਾਂ ਭਰਾਵਾਂ ਦਾ ਆਪਸ ਦੀ ਰੌਲਾ ਹੈਗਾ ਹੈਗਾ।
ਓਕੇ।
ਹਾਂ।
ਤਾਂ ਹੁਣ ਜਿਹੜਾ ਸਰ ਅੱਜ ਤੁਸੀਂ ਇਹ ਪੂਰਾ ਮਾਮਲਾ ਦੇਖਿਆ, ਇਹਨੂੰ ਦੇਖਿਆ, ਹੁਣ ਅੱਗੇ ਕਾਰਵਾਈ ਜੋ ਇਹ ਕਹਿ ਰਹੇ ਆ ਕਿ ਸਾਡੇ ਤੇ ਅਹ, ਇੱਥੇ ਉਹ ਆਏ ਆ ਔਰ ਬੰਦੇ ਦਾਖਲ ਹੋਏ ਆ, ਫਿਰ ਕੀ ਕਾਰਵਾਈ ਹੋਊਗੀ ਉਹਨਾਂ ਉੱਪਰ?
ਹਾਂ, ਉਹ ਕਰਦੇ ਆ ਜੀ।
ਇੱਕ ਉਹ ਮੈਂ ਸਵਾਲ ਪੁੱਛਦਾ ਜੀ, ਚਾਰ ਸੌ ਛੇ ਦਾ ਜਿਹੜਾ ਪਰਚਾ ਕੱਟਿਆ ਜੀ, ਚਾਰ ਸੌ ਛੇ ਦਾ ਪਰਚਾ ਉਦੋਂ ਕੱਟਿਆ ਜਾਂਦਾ ਹੁੰਦਾ ਜੀ ਜਦੋਂ ਮਤਲਬ ਕਿ ਬੰਦਾ ਜਿਹੜਾ ਵਿੱਚ ਰਹਿੰਦਾ ਹੋਵੇ ਘਰ ਨੂੰ ਵੇਚ ਦੇ।
ਹਾਂਜੀ। ਨਹੀਂ, ਉਹ ਸੀਨੀਅਰ ਸ੍ਰੀ ਨਰਿੰਦਰ ਸਿੰਘ ਜੀ ਨੇ ਇਨਕੁਆਇਰੀ ਕਰਕੇ ਭੇਜਿਆ ਸੀਗਾ।
ਆਈ ਜੀ ਮੈਂ ਪਰਮਾਰ ਜੀ ਮੈਂ ਜਾਣਦਾ ਜੀ ਚੰਗੀ ਤਰ੍ਹਾਂ।
ਹਾਂ, ਨਹੀਂ, ਪਰਮਾਰ ਜੀ ਨੇ ਤਾਂ ਐਪਲੀਕੇਸ਼ਨ ਮਾਰਕ ਕੀਤੀ ਸੀ ਐਸਐਸਪੀ ਬਠਿੰਡੇ ਨੂੰ।
ਠੀਕ ਹੈ ਜੀ।
ਤੇ ਉਹ ਐਸਪੀ ਨਰਿੰਦਰ ਜੀ ਨੇ ਉਹਦੀ ਇਨਕੁਆਇਰੀ ਕੀਤੀ ਸੀਗੀ, ਉਹ ਤੇ ਇਨਕੁਆਇਰੀ, ਹਾਂ, ਐਸਪੀ ਹਾਂ, ਨਰਿੰਦਰ ਸਿਟੀ ਜੀ ਨੇ।
ਸਿਟੀ। ਨਰਿੰਦਰ ਸਿਟੀ।
ਤੇ ਉਹਨਾਂ ਨੇ
ਇੱਕ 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 ਹੋਰ ਪੁੱਛੋ ਵੀ ਪੁਲਿਸ ਕੋਲ ਇਖਤਿਆਰ ਹੈਗਾ ਇਸ ਚੀਜ਼ ਦਾ?
ਇੱਕ ਮਿੰਟ।
ਹੁਣ ਕੀ ਕਾਰਵਾਈ ਹੋਏਗੀ ਤੁਹਾਡੀ?
ਕਾਰਵਾਈ ਕਰਦੇ ਆ ਜੀ।
ਮਕਾਨ ਖਾਲੀ ਕਰਵਾਉਣ ਦਾ।
ਤੇ ਕੋਈ ਇਹਦੇ ਅਹ, ਜਿਹੜੇ ਲੋਕ ਹੈ ਜੀ ਜਾਂ ਨਿਵਾਸੀ ਸੀ, ਇਹ ਪ੍ਰ- ਅਹ, ਪ੍ਰਸ਼ਾਸਨ ਤੇ ਦੋਸ਼ ਲਾ ਰਹੇ ਸੀ ਕਿ ਪ੍ਰਸ਼ਾਸਨ ਨੇ ਆ ਕੇ ਮਕਾਨ ਖਾਲੀ ਕਰਵਾਇਆ, ਕੁਛ ਇਸ ਤਰ੍ਹਾਂ ਦਾ ਵੀ ਹੋਇਆ?
ਦੇਖ ਲਓ ਵੀਡੀਓ ਵਗੈਰਾ, ਮੈਂ ਤਾਂ ਆਇਆ ਵੀ ਨਹੀਂ ਇੱਥੇ।
ਓਕੇ, ਨਹੀਂ ਕੋ- ਤੁਹਾਡਾ ਕੋਈ ਹੋਰ ਜੂਨੀਅਰ ਜੂਨੀਅਰ ਅਫਸਰ ਜਾਂ ਕੁਝ ਹੋਰ ਜੀ?
ਨਹੀਂ, ਕੋਈ ਨਹੀਂ ਆਇਆ ਇੱਥੇ ਸਾਡਾ।
Okay.
ਬਸ ਠੀਕ ਹੈ।
ਜਿਸ ਤਰ੍ਹਾਂ ਹੁਣ ਮੰਡੀ ਨਿਵਾਸੀ ਇਕੱਠੇ ਹੋਏ ਆ ਜੀ, ਹੁਣ ਤੁਸੀਂ ਅੱਗੇ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਰਾਂਗੇ ਜੀ, ਕਰਾਂਗੇ।
ਕਿਸ ਤਰ੍ਹਾਂ ਦੀ ਕਾਰਵਾਈ ਫਿਰ ਵੀ ਸਰ ਹੋਊਗੀ ਜੀ?
ਪਰਚੇ ਦਰਜ ਕਰਾਂਗੇ ਜੀ।
Okay sir, okay, thank you.
ਬਸ ਠੀਕ ਹੈ ਜੀ, thank you sir.